Peer Bandagi seven eight six ਚੈਨਲ ਵੱਲੋਂ ਸਭ ਨੂੰ ਜੈ ਪੀਰਾਂ ਦੀ। ਸੰਗਤ ਜੀ, ਹਾਜ਼ਰ ਹਾਂ ਤੁਹਾਡੇ ਚਰਨਾਂ ਦੇ ਵਿੱਚ ਅੱਜ ਦਾ ਪੈਗਾਮ ਲੈ ਕੇ। ਅੱਜ ਦੇ ਇਸ ਪੈਗਾਮ ਵਿੱਚ ਆਪਾਂ ਗੱਲ ਕਰਾਂਗੇ ਕਿ ਜੋ ਇਨਸਾਨ ਇਹ ਦੋ ਗਲਤੀਆਂ ਕਰਦੇ ਹਨ, ਉਹਨਾਂ ਨਾਲ ਹੋਣ ਵਾਲੇ ਨੁਕਸਾਨ ਬਾਰੇ ਗੱਲ ਕਰਾਂਗੇ। ਸੋ ਵੀਡੀਓ ਨੂੰ ਅੰਤ ਤੱਕ ਬਿਨਾਂ ਸਕਿਪ ਕੀਤੇ ਜ਼ਰੂਰ ਦੇਖਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਅੱਜ ਦਾ ਪੈਗਾਮ ਸ਼ੁਰੂ ਕਰੀਏ ਉਸ ਖੁਦਾ ਦੇ ਨਾਮ ਤੇ ਜੋ ਹਰ ਇੱਕ ਤੇ ਮਿਹਰਬਾਨ ਹੈ, ਸਭ ਤੇ ਰਹਿਮਤ ਕਰਨ ਵਾਲਾ ਹੈ। ਪੀਰ ਦੀ ਪਿਆਰੀ ਸਾਧ ਸੰਗਤ ਜੀਓ, ਜੇਕਰ ਅਸੀਂ ਆਪਣੀ ਜ਼ਿੰਦਗੀ ਵਿੱਚ ਇਹ ਦੋ ਬੁਰੇ ਕੰਮ ਕਰਦੇ ਹਾਂ ਤਾਂ ਉਸ ਨਾਲ ਸਾਨੂੰ ਬਹੁਤ ਭਾਰੀ ਨੁਕਸਾਨ ਹੁੰਦਾ ਹੈ। ਇਸ ਨਾਲ ਸਾਡੇ ਧਨ ਦੌਲਤ ਵਿੱਚ ਵੀ ਕਮੀ ਆਉਂਦੀ ਹੈ ਅਤੇ ਸਾਡੀ ਸਿਹਤ ਵੀ ਠੀਕ ਨਹੀਂ ਰਹਿੰਦੀ। ਸਭ ਤੋਂ ਵੱਡੀ ਗੱਲ, ਸਾਡਾ ਇਬਾਦਤ ਵਿੱਚ ਮਨ ਨਹੀਂ ਲੱਗਦਾ ਅਤੇ ਇਬਾਦਤ ਕਰਨ ਨੂੰ ਦਿਲ ਨਹੀਂ ਕਰਦਾ। ਸੋ ਸੰਗਤ ਜੀ, ਜੇਕਰ ਤੁਸੀਂ ਇਹਨਾਂ ਦੋ ਬੁਰੇ ਕੰਮਾਂ ਨੂੰ ਬੰਦ ਕਰ ਦੇਵੋਗੇ ਤਾਂ ਤੁਹਾਡੇ ਹਰ ਕੰਮ ਵਿੱਚ ਬਰਕਤ ਮਿਲੇਗੀ ਅਤੇ ਇਬਾਦਤ ਵਿੱਚ ਮਨ ਲੱਗੇਗਾ ਅਤੇ ਸਿਹਤ ਵੀ ਠੀਕ ਰਹੇਗੀ। ਸੰਗਤ ਜੀ, ਕਿਸੇ ਇਨਸਾਨ ਦੀ ਚੁਗਲੀ ਕਰਨਾ, ਭਾਵ ਜਦੋਂ ਦੋ ਇਨਸਾਨ ਇਕੱਠੇ ਹੋ ਜਾਣ ਤਾਂ ਜੇਕਰ ਉਹ ਤੀਜੇ ਇਨਸਾਨ ਦੀ ਚੰਗੇ ਗੁਣਾਂ ਬਾਰੇ ਗੱਲ ਕਰਦੇ ਹੋਣ ਤਾਂ ਇਹ ਇੱਕ ਅਲੱਗ ਗੱਲ ਹੈ, ਪਰ ਜੇਕਰ ਉਹ ਉਸ ਇਨਸਾਨ ਦੀ ਪਿੱਠ ਪਿੱਛੇ ਬੁਰਾਈ ਕਰਨ ਤਾਂ ਉਹ ਹੋ ਜਾਂਦੀ ਹੈ ਚੁਗਲੀ, ਜਿਸ ਕਾਰਨ ਸਾਡੀ ਕੀਤੀ ਹੋਈ ਇਬਾਦਤ, ਕੀਤਾ ਹੋਇਆ ਦਾਨ, ਕੀਤੀ ਹੋਈ ਸੇਵਾ ਸਭ ਵਿਅਰਥ ਚਲੀ ਜਾਂਦੀ ਹੈ ਅਤੇ ਸਾਡੀਆਂ ਪੜ੍ਹੀਆਂ ਨਮਾਜ਼ਾਂ, ਪੜ੍ਹੀਆਂ ਕਲਮਾ ਵੀ ਵਿਅਰਥ ਚਲੀਆਂ ਜਾਂਦੀਆਂ ਹਨ, ਜਿਸ ਕਾਰਨ ਸਾਨੂੰ ਕਾਫੀ ਨੁਕਸਾਨ ਹੁੰਦਾ ਹੈ। ਇਸ ਲਈ ਇਹ ਚੁਗਲੀ ਕਰਨਾ ਪਾਪ ਹੈ। ਸੋ ਸੰਗਤ ਜੀ, ਜੇਕਰ ਤੁਸੀਂ ਵੀ ਇਹੋ ਜਿਹਾ ਪਾਪ ਕਰਦੇ ਹੋ ਤਾਂ ਅੱਜ ਤੋਂ ਹੀ ਇਸ ਨੂੰ ਤੋਬਾ ਕਰ ਦੇਵੋ। ਦੂਜਾ ਬੁਰਾ ਕੰਮ, ਕਿਸੇ ਦੀ ਚੀਜ਼ ਨੂੰ ਦੱਬ ਲੈਣਾ, ਭਾਵ ਜੇਕਰ ਤੁਸੀਂ ਕਿਸੇ ਤੋਂ ਕੋਈ ਚੀਜ਼ ਦੋ ਚਾਰ ਦਿਨਾਂ ਲਈ ਲੈ ਲੈਂਦੇ ਹੋ, ਫਿਰ ਉਸ ਨੂੰ ਵਾਪਸ ਨਹੀਂ ਕਰਦੇ, ਉਸ ਨੂੰ ਦੱਬ ਲੈਂਦੇ ਹੋ। ਇਹ ਉਸਦੀ ਅਮਾਨਤ ਹੈ, ਪਰ ਤੁਸੀਂ ਉਸ ਨੂੰ ਦੱਬ ਲੈਂਦੇ ਹੋ, ਇਹ ਸਭ ਤੋਂ ਵੱਡਾ ਪਾਪ ਹੈ। ਤਾਂ ਸੰਗਤ, ਉਸ ਨਾਲ ਤੁਹਾਨੂੰ ਬਹੁਤ ਭਾਰੀ ਨੁਕਸਾਨ ਹੁੰਦਾ ਹੈ, ਤੁਹਾਡੇ ਪਰਿਵਾਰ ਨੂੰ ਵੀ ਇਸ ਨਾਲ ਬਹੁਤ ਭਾਰੀ ਨੁਕਸਾਨ ਹੁੰਦਾ ਹੈ। ਇਸ ਲਈ ਸੰਗਤ ਜੀ, ਇਹ ਦੋ ਬੁਰੇ ਕੰਮ ਅੱਜ ਹੀ ਬੰਦ ਕਰ ਦਿਓ ਤਾਂ ਜੋ ਤੁਹਾਡੀ ਕੀਤੀ ਇਬਾਦਤ, ਕੀਤੀ ਸੇਵਾ ਅਤੇ ਕੀਤੀਆਂ ਪੜ੍ਹੀਆਂ ਨਮਾਜ਼ਾਂ ਸਭ ਵਿਅਰਥ ਨਾ ਜਾਣ। ਇਸ ਲਈ ਸੰਗਤ ਜੀ, ਇਹ ਦੋ ਬੁਰੇ ਕੰਮ ਬੰਦ ਕਰ ਦਿਓ। ਸੰਗਤ ਜੀ, ਤੁਸੀਂ ਇਹਨਾਂ ਕੰਮਾਂ ਤੋਂ ਤੋਬਾ ਕਰ ਦਿਓ, ਫਿਰ ਦੇਖਿਓ ਤੁਹਾਡੀ ਜ਼ਿੰਦਗੀ ਵਿੱਚ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਆਵੇਗੀ ਅਤੇ ਤੁਹਾਡੀ ਜ਼ਿੰਦਗੀ ਵਿੱਚ ਹਰੀ ਭਰੀ ਭਾਵ ਹਰਿਆਲੀ ਆ ਜਾਵੇਗੀ।
ਆਸ ਕਰਦਾ ਹਾਂ ਕਿ ਤੁਹਾਨੂੰ ਇਸ ਵੀਡੀਓ ਵਿੱਚ ਕੁਝ ਸਮਝ ਲੱਗਿਆ ਹੋਵੇਗਾ, ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਜਲਦ ਹਾਜ਼ਰ ਹੋਵਾਂਗੇ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਜੈ ਪੀਰਾਂ ਦੀ।